ਪੰਜਾਬ ਸਿੱਖਿਆ ਕ੍ਰਾਂਤੀ ਤਹਿਤ ਸਰਕਾਰੀ ਪ੍ਰਾਇਮਰੀ ਅਤੇ ਹਾਈ ਸਕੂਲ ਵਿੱਚ ਵਿਧਾਇਕ ਕੰਬੋਜ ਨੇ ਕੀਤਾ ਵਿਕਾਸ ਪ੍ਰੋਜੈਕਟਾਂ ਦਾ ਉਦਘਾਟਨ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸ਼ੁਰੂ ਕੀਤੇ ਗਏ ਪੰਜਾਬ ਸਿੱਖਿਆ ਕ੍ਰਾਂਤੀ ਪ੍ਰੋਗਰਾਮ ਦੇ ਤਹਿਤ ਜਲਾਲਾਬਾਦ ਦੇ ਵਿਧਾਇਕ ਜਗਦੀਪ ਕੰਬੋਜ ਗੋਲਡੀ ਨੇ ਅੱਜ ਹਲਕੇ ਸਰਕਾਰੀ ਪ੍ਰਾਇਮਰੀ ਅਤੇ ਹਾਈ ਸਕੂਲ ਪਿੰਡ ਕਾਠਗੜ੍ਹ ਦੇ ਵਿਕਾਸ ਪ੍ਰੋਜੈਕਟਾਂ ਦਾ ਉਦਘਾਟਨ ਕੀਤਾ। ਵਿਧਾਇਕ ਜਗਦੀਪ ਕੰਬੋਜ ਦੇ ਸਰਕਾਰੀ ਪ੍ਰਾਇਮਰੀ ਸਕੂਲ ਵਿੱਚ ਪਹੁੰਚਣ ਤੇ ਸ਼੍ਰੀਮਤੀ ਹਰਮੀਤ ਕੌਰ ਮੁੱਖ ਅਧਿਆਪਕਾ ਅਤੇ ਸਰਕਾਰੀ ਹਾਈ ਸਕੂਲ ਵਿੱਚ ਪਹੁੰਚਣ ਤੇ ਪ੍ਰਿੰਸੀਪਲ ਦਇਆ ਕਟਾਰੀਆ ਅਤੇ ਉਹਨਾਂ ਦੇ ਸਟਾਫ ਵੱਲੋਂ ਸਵਾਗਤ ਕੀਤਾ ਗਿਆ। ਇਸ ਦੌਰਾਨ ਲੋਕਾਂ ਨੂੰ ਸੰਬੋਧਨ ਕਰਦਿਆਂ ਜਗਦੀਪ ਕੰਬੋਜ ਗੋਲਡੀ ਨੇ ਕਿਹਾ।
ਜਿਹੜੀ ਤੁਹਾਨੂੰ ਬੇਨਤੀ ਕੀਤੀ ਸੀ ਵੋਟਾਂ ਵੇਲੇ ਵੀ ਸਕੂਲਾਂ 'ਚ ਨਕਸ਼ੇ ਬਦਲ ਦਿਆਂਗੇ, ਅੱਜ ਉਹਦੇ ਸਾਡੇ ਸਾਹਮਣੇ ਨਵੇਂ ਰੂਮ, ਨਵੀਆਂ ਲਾਇਬ੍ਰੇਰੀਆਂ, ਨਵੇਂ ਕਿਚਨ ਸ਼ੈੱਡ ਉਹ ਤੁਹਾਡੇ ਸਾਹਮਣੇ ਬਣੀ ਜਾਂਦੇ ਆ। ਇਸ ਗੱਲ ਦੀ ਮੁਬਾਰਕਬਾਦ ਹੈ ਤੁਹਾਨੂੰ। ਔਰ ਸਭ ਤੋਂ ਵੱਡੀ ਗੱਲ, 1700 ਸਕੂਲਾਂ ਨੂੰ ਵਾਈਫਾਈ ਕੀਤਾ ਗਿਆ ਪੂਰੇ ਪੰਜਾਬ, 17,000 ਸਕੂਲਾਂ ਨੂੰ। 12,700 ਟੀਚਰ ਪੱਕਾ ਕੀਤਾ ਗਿਆ ਕੱਚੇ ਤੋਂ ਪੱਕੇ। ਨਹੀਂ, ਪਹਿਲਾਂ ਪੋਸਟਰਾਂ ਤੇ ਫਲੈਕਸਾਂ ਤੇ ਵੇਖਿਆ ਕਰਦੇ ਸੀ, ਪਰ ਕਿਸੇ ਸਰਕਾਰ ਨੇ ਕੀਤੇ ਨਹੀਂ। 56,000 ਨੌਕਰੀਆਂ ਲੱਗੀਆਂ ਵੀਰੇ, ਉਹਦੇ ਵਿੱਚੋਂ 20,000 ਟੀਚਰ ਲੱਗੇ ਇਕੱਲੇ। ਸਕੂਲਾਂ 'ਚ ਸਿਕਿਉਰਿਟੀ ਗਾਰਡ, ਸਕੂਲਾਂ 'ਚ campus manager, school of happiness ਲਈ ਅਲੱਗ-ਅਲੱਗ ਗ੍ਰਾਂਟਸ ਆਈਆਂ, ਪ੍ਰਿੰਸੀਪਲਾਂ ਨੂੰ ਸਿੰਗਾਪੁਰ, ਫਿਨਲੈਂਡ, ਅਹਿਮਦਾਬਾਦ ਟ੍ਰੇਨਿੰਗ ਦਿੱਤੀਆਂ ਗਈਆਂ, ਬੱਚਿਆਂ ਨੂੰ ISOR ਤੇ ਭੇਜਿਆ ਗਿਆ। ਔਰ ਸਭ ਤੋਂ ਵੱਡੀ ਗੱਲ, ਯੁੱਧ ਨਸ਼ਿਆਂ ਵਿਰੁੱਧ ਸਰਕਾਰ ਲੜਾਈ ਲੜੀ, ਉਹਦੇ 'ਚ ਹਿੱਸਾ ਪਾਉਣ ਵਾਸਤੇ ਤੁਸੀਂ ਵੀ ਯੋਗਦਾਨ ਪਾ ਦਿਓ ਤਾਂ ਕਿ ਸਾਡੇ ਪਿੰਡਾਂ 'ਚੋਂ ਚਿੱਟਾ ਖਤਮ ਹੋ ਸਕੇ। ਹੁਣ WhatsApp number ਦੇ ਦਿੱਤਾ ਸਰਕਾਰ ਨੇ, ਤੁਹਾਡਾ ਨਾਮ ਹੀ ਨਹੀਂ ਆਉਂਦਾ, ਚੁੱਪ ਕਰਕੇ ਦੱਸ ਦਿਓ ਸਾਡਾ ਫਲਾਣਾ ਬੰਦਾ ਕੰਮ ਕਰਦਾ, ਬਾਕੀ ਸਰਕਾਰ ਨੇ ਆਪਦਾ ਕੰਮ ਕਰਨਾ। ਨਹੀਂ ਆਉਂਦਾ ਸ਼ਿਕਾਇਤ ਵਾਲੇ ਦਾ ਨਾਂ, ਇਹ ਵਾਅਦਾ ਰਹੇਗਾ ਤੁਹਾਡਾ। ਸ਼ਿਕਾਇਤ ਵਾਲੇ ਦਾ ਨਾਂ ਨਹੀਂ ਆਉਂਦਾ, ਚੁੱਪ ਕਰਕੇ ਇੰਤਜ਼ਾਮ ਕਰਨਾ ਸਾਡਾ ਕੰਮ ਹੈ। ਬਾਕੀ SSF ਫੋਰਸਾਂ ਲਾਤੀਆਂ, ਜੇ ਸੜਕ ਤੇ ਕੋਈ ਹਾਦਸਾ ਵਾਪਰ ਜੇ ਤਾਂ 8 ਮਿੰਟਾਂ 'ਚ ਉਹਨੂੰ ਹਸਪਤਾਲ ਪਹੁੰਚਾਉਣ ਦਾ ਸਰਕਾਰ ਕੰਮ ਕਰਦੀ ਹੈ, ਉਹਨਾਂ ਦੀ ਫੋਰਸ ਕੰਮ ਕਰਦੀ ਹੈ। 881 ਆਮ ਆਦਮੀ ਕਲੀਨਿਕ ਤੇ ਮੁਹੱਲਾ ਕਲੀਨਿਕ ਖੋਲ੍ਹਤੇ, ਤੁਹਾਡੇ ਪਿੰਡ ਵੀ ਆਊਗਾ ਜਲਦੀ, ਮਹਾਰਾਜ ਕਿਰਪਾ ਕਰੂਗਾ, ਜਦੋਂ ਨਵੀਆਂ ਕਿਸ਼ਤਾਂ ਚ ਆਏ। 17 ਟੋਲ ਬੰਦ ਕਰਤੇ। ਔਰ ਸਭ ਤੋਂ ਵੱਡੀ ਗੱਲ, ਤੁਹਾਡੇ ਦੋ ਸਕੂਲਾਂ 'ਚ, ਤੁਹਾਡੇ ਪ੍ਰਾਇਮਰੀ ਸਕੂਲ 'ਚ 53,66,000 ਰੁਪਈਆ ਸੈਂਕਸ਼ਨ ਹੋਇਆ ਔਰ ਤੁਹਾਡੇ ਹਾਈ ਸਕੂਲ 'ਚ 30,66,700 ਰੁਪਈਆ, ਤਕਰੀਬਨ 84,32,700 ਰੁਪਈਆ ਮੇਰੀ ਟੈਨਿਓਰ 'ਚ 3 ਸਾਲਾਂ 'ਚ ਪੰਜਾਬ ਸਰਕਾਰ ਨੇ ਤੁਹਾਡੇ ਸਕੂਲਾਂ ਨੂੰ ਦਿੱਤਾ ਹੈ। ਇਸ ਗੱਲ ਦੀ ਤੁਹਾਨੂੰ ਮੁਬਾਰਕਬਾਦ ਹੈ। ਥੋੜ੍ਹੇ ਦਿਨ ਖੜ੍ਹ ਜਾਓ, ਸਕੂਲਾਂ ਦੇ ਨਕਸ਼ੇ ਬਦਲ ਜਾਣਗੇ। ਔਰ ਮੇਰੀ ਬੱਚਿਆਂ ਨੂੰ ਬੇਨਤੀ ਹੈ, ਬੱਚਿਓ, ਸਭ ਕੁਝ ਮਿਲ ਸਕਦਾ ਹੈ, ਪਰ ਜੇ ਪੜ੍ਹਾਈ ਕਰ ਲਈ ਤਾਂ ਫਿਰ ਕੋਈ ਤੁਹਾਨੂੰ ਆਪਦੀ ਮੰਜ਼ਿਲ ਛੂਹਣ ਵਾਸਤੇ ਨਹੀਂ ਰੋਕ ਸਕਦਾ। ਨਹੀਂ ਕਹਿੰਦਾ, ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇਸ ਮੌਕੇ ਉਨ੍ਹਾਂ ਦੇ ਨਾਲ ਹੋਰਨਾਂ ਤੋਂ ਇਲਾਵਾ ਜ਼ਿਲ੍ਹਾ ਸਿੱਖਿਆ ਕੋਆਰਡੀਨੇਟਰ ਦੇਵਰਾਜ ਸ਼ਰਮਾ, ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਨਰਿੰਦਰ ਸਿੰਘ, ਪਿੰਡ ਦੇ ਸਰਪੰਚ, ਐਸਐਮਸੀ ਕਮੇਟੀ ਮੈਂਬਰ ਅਤੇ ਹੋਰ ਪਤਵੰਤੇ ਵੀ ਹਾਜ਼ਰ ਸਨ। Theth Punjabi Tv ਲਈ ਹਰਪ੍ਰੀਤ ਮਹਿਮੀ, ਜਲਾਲਾਬਾਦ।